ਸਤਿ ਸ੍ਰੀ ਅਕਾਲ ਜੀ। ਅੱਜ ਸਾਡਾ ਵੀ ਦਿਲ ਕੀਤਾ ਅਸੀਂ ਵੀ ਵਲੌਗ ਬਣਾਈਏ। ਹੋਰ ਤਾਂ ਬੜਾ ਕੁਛ ਅੱਜ ਤਾਈਂ ਬਣਾਇਆ, ਪਰ ਵਲੌਗ ਨਹੀਂ ਏਦਾਂ ਦਾ ਬਣਾਇਆ, ਹੈ ਨਾ। ਤੇ ਅੱਜ ਆਪਾਂ ਗੱਡੀ ਲੋਡ ਕੀਤੀ ਆ ਜੀ, 12 ਚੱਕੀ ਆਪਣੀ 7805, ਤੇ ਗੱਡੀ ਲੋਡ ਹੋ ਗਈ ਆ, ਤੁਹਾਨੂੰ ਦਿਖਾ ਦਿੰਨੇ ਆ। ਇਹ ਦੇਖੋ, ਤੇ ਹੁਣ ਤਰਪਾਲਾਂ ਤਰਪੂਲਾਂ ਪਾਵਾਂਗੇ, ਹਨਾ। ਗਰਮੀ ਨਾਲ ਲੜਾਂਗੇ, ਪਸੀਨੇ ਨਾਲ ਲੜਾਂਗੇ ਵੀ ਵਾਕਈ ਮਿਹਨਤ ਕਿਹਨੂੰ ਕਹਿੰਦੇ ਆ, ਮਜ਼ਦੂਰੀ ਕਿਹਨੂੰ ਕਹਿੰਦੇ ਆ। ਕਹਿੰਦੇ ਆ ਨਾ, ਤੇਰੀ ਵੇ ਡਰਾਈਵਰ ਅਮਰੀਕਾ ਵਾਲਿਆ, ਕਿੱਥੇ ਜਾਂਦੀ ਤਨਖਾਹ। ਕੀ ਕਰੀਏ, ਤਨਖਾਹਾਂ ਤਾਂ ਜਾਣੀਆਂ ਹੀ ਆ, ਕਿਉਂਕਿ ਡਰਾਈਵਰਾਂ ਦੇ ਖਰਚੇ ਵੀ ਖੁੱਲ੍ਹੇ ਆ। ਜੇ ਰੱਬ ਦਿੰਦਾ ਖੁੱਲ੍ਹੇ ਆ ਤਾਂ ਖਰਚੇ ਵੀ ਖੁੱਲ੍ਹੇ ਆ। ਡਰਾਈਵਰਾਂ ਜਿੰਨਾ ਖਰਚਾ ਨਹੀਂ ਕੋਈ ਵੀ ਕਰ ਸਕਦਾ ਬਾਈ ਜੀ ਇਸ ਦੁਨੀਆ ਦੇ ਵਿੱਚ। ਭਾਵੇਂ ਜਿੰਨੀ ਮਰਜ਼ੀ ਗਰੀਬੀ ਆ ਜਾਏ, ਪਰ ਡਰਾਈਵਰੀ ਨੂੰ ਬਖਸ਼ ਆ ਵੀ ਰੱਬ ਕਦੀ ਭੁੱਖਾ ਨਹੀਂ ਮਾਰਦਾ। ਤੇ ਹੁਣ ਜਿਹੜਾ ਆਪਾਂ ਸ਼ੁਰੂ ਕਰਾਂਗੇ, ਹਨਾ, ਤੇ ਸਾਰਾ ਅੱਜ ਤੁਹਾਨੂੰ ਆਪਾਂ ਵਲੌਗ ਜ਼ਬਰਦਸਤ ਦਿਖਾਉਣਾ ਏ। ਤੇ ਮੁੰਡਾ ਆਪਣਾ ਚੇਲਾ ਜਿਹੜਾ ਗਿਆ ਬਿੱਲ ਬਣਾਉਣ, ਆਉਂਦਾ, ਤਰਪਾਲਾਂ ਤਰਪੂਲਾਂ ਪਾਉਂਦੇ ਆ, ਫਿਰ ਗਾਂਹ ਦੀ ਕਾਰਵਾਈ ਤੁਹਾਨੂੰ ਦਿਖਾਉਂਦੇ ਆ। ਚੱਲ ਵੀ ਮੁੰਡਿਆ ਖਿੱਚ, ਓ ਕਾਕਾ ਖਿੱਚ, ਚੱਲ ਚੱਲ, ਬਸ ਉੱਧਰ ਚੱਲ।
ਦੋਵੇਂ ਬੰਨੇ ਦੀ ਭਰਾਉਣੀ ਆ, ਇੱਕ ਬੰਨੇ ਦੀ?
इसमें कुंडा टूटा है, इसमें डालना पड़ेगा भाई। चल चल, खींच ले। ਓਏ।
ਓ ਵੇਖੀਂ।
ਦੇਖੀਂ, ਦੇਖੀਂ।
ਓਏ ਵੇਖੀਂ।
ਡਿੱਗਿਆ ਤਾਂ ਨਹੀਂ?
ਨਹੀਂ, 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 ਉੱਤੇ ਹੀ ਆ।
ਚੱਲ, ਵੀਡੀਓ ਬਣ ਗਈ ਪੂਰੀ। ਫੜਾ ਦੇ। ਇਹੀ ਚੱਕਰ ਆ ਸਾਰਾ ਦਾ। ਹਾਲੇ ਦੇਖ ਲਾ, ਗੱਲ ਹੀ ਕਰਦੇ ਸੀ ਆਪਾਂ। ਦੇਖਿਆ?
ਉੱਤੇ ਨਹੀਂ ਚੜ੍ਹ ਗਏ।
ਸਮਝਾਇਆ ਸੀ ਨਾ ਤੈਨੂੰ ਮੈਂ। ਫੇਰ ਕੀ, ਫੇਰ ਮੇਰੇ ਗੁੱਲ ਪੈਣੇ ਸੀਗੇ।
ਹਾਂ, ਸਹੀ ਗੱਲ ਆ। ਹਮੇਸ਼ਾ ਪੈਰ ਐਂ ਖੁੱਲ੍ਹੇ ਰੱਖੋ ਕਰਕੇ।
ਅਸੀਂ ਸਾਲਾ ਜ਼ੋਰ ਮਾਰਦੇ ਆ ਪੂਰੇ ਸਰੀਰ ਨਾਲ, ਰੱਸਾ ਤਾਂ ਹਿਲਦਾ ਹੀ ਨਹੀਂ ਉਹ।
ਪੈਰ ਕੀ ਆ, ਪੈਰ ਹਮੇਸ਼ਾ ਖੁੱਲ੍ਹੇ ਰੱਖੋ ਕਰਕੇ।
ਹੋਰ ਲੈਣਾ ਪੈਰਾਸ਼ੂਟ ਵਾਲਾ। ਚੱਲ, ਉਹ ਹੈ।
ਨਿਕਲ ਗਿਆ ਉਧਰੋਂ ਕੁੰਡੀ ਚੋਂ।
इसमें जाली लगा है, थोड़ा सा टेढ़ा टेढ़ा गिर जाता है। ਉਹ ਵਿੱਚ ਗਈ, ਗਈ, ਗਈ ਸੋਹਣਿਆ। ਵਿਨੋਦ ਕਿੱਦਾਂ ਬਈ ਮੁੰਡਿਆ? ਇਹ ਢਾਈ ਡਾਕੀ ਹੈ ਬਸ, ਢਾਈ ਡਾਕੇ। ਸਿਰਫ ਇੰਨਾ ਹੀ ਹੈ ਵਿੱਚ ਤੇਲ। ਪਾ ਦੇ 55,000 ਦਾ ਵੀਰ। ਵਿਨੋਦ, 55,000 ਦਾ ਪਾ ਦੇ ਬਾਈ। ਕਰ ਇਹਨੂੰ ਟੈਪ। ਪਹਿਲਾਂ ਹੋਣਾ ਟੈਪ ਕਿ ਪਹਿਲਾਂ ਚਾਲੂ ਹੋਣੀ ਆ?
ਇੱਦਾਂ ਚਲਾਏ, ਰੋਕਦਾ ਨਹੀਂ, ਕੋਈ ਨਹੀਂ।
ਦੇਖ ਲਾ ਕੱਕਾ, ਉਹੀ ਗੱਲ ਆ।
ਦੇ ਦੇ ਭਾਈ ਤੈਨੂੰ।
ਕੋਈ ਜਾਣਿਆਂ ਨੂੰ ਸਾਧਨ ਹੈ ਨਹੀਂ।
ਲੈ ਹੁਣ ਗਾਂਹ ਪੰਜਾਬ ਦੇ ਵਿੱਚ ਵੀ ਨਾ ਅਮਰੀਕਾ ਵਾਂਗੂ ਤੇਲ ਪਿਆ ਕਰਨਾ ਏਦਾਂ ਈ। ਡਰਾਈਵਰ ਆਪੇ ਈ ਪਾਉਣਗੇ। ਭਾਜੀ, ਬੰਦੇ ਤਾਂ ਲੱਭਣੇ ਨਹੀਂ ਕੰਮ ਨੂੰ, ਏਦਾਂ ਈ ਹੋਣੀ ਆ।
ਇਹ ਫਿਰ ਡਰਾਈਵਰ ਬਣਨਗੇ?
ਨਹੀਂ ਨਹੀਂ, ਇਹ ਲੱਭਣੇ ਨਹੀਂ ਉਹ ਮੁੰਡੇ ਗਾਂਹ ਤੋਂ ਗਾਂਹ, ਤੁਹਾਨੂੰ ਪਤਾ ਈ ਆ ਨੌਜਵਾਨੀ ਵਿਚਾਰੀ, ਆਹ ਈ ਪੀੜ੍ਹੀ ਆ ਬਸ। ਉਹ ਪਿੱਛੇ ਉਸਤਾਦ, ਉਸਤਾਦ ਤੇ ਵੀ ਮਾਰ ਜਰਾ ਉਸਤਾਦ। ਹਾਂਜੀ ਹਾਂਜੀ ਬਾਈ ਜੀ, ਹੁਣ ਆਪਾਂ ਆ ਗਏ ਨਾਈਟ ਮੋਡ 'ਚ ਤੇ ਤੇਲ ਤੂਲ ਪੈ ਗਿਆ ਗੱਡੀ 'ਚ, ਲੱਗੇ ਆ ਤੁਰਨ। ਬਾਕੀ ਜਵਾਨ ਨੇ ਸ਼ੀਸ਼ੇ ਸ਼ੂਸ਼ੇ ਕਰ ਦਿੱਤੇ ਓਕੇ ਤੇ ਦੱਸਦੇ ਆ ਫਿਰ ਰਾਹ 'ਚ ਕਿੱਦਾਂ ਕਿੱਦਾਂ, ਕਿਵੇਂ ਕਿਵੇਂ ਹਨਾ ਸਫ਼ਰ ਬਤੀਤ ਹੋਇਆ, ਕਿਉਂਕਿ ਜਿਹੜਾ ਟਰੱਕਾਂ ਦਾ ਸਫ਼ਰ ਆ, ਤੁਹਾਨੂੰ ਪਤਾ ਸ਼ੌਂਕ ਨਾਲ ਈ ਪੂਰਾ ਹੁੰਦਾ, ਮਜਬੂਰੀ ਨਾਲ ਨਹੀਂ ਪੂਰਾ ਹੁੰਦਾ ਕਦੀ ਵੀ। ਚੱਲ ਵੀ ਬੁੱਗਿਆ। ਟਰੱਕਾਂ ਵਾਲੇ ਬਹੁਤ ਮਾੜੇ, ਬਹੁਤ ਮਾੜੇ, ਕਿਉਂਕਿ ਟਰੱਕਾਂ ਵਾਲੇ ਲਾਲ ਬੱਤੀਆਂ ਪਾਰ ਨਹੀਂ ਕਰਦੇ, ਟਰੱਕਾਂ ਵਾਲੇ ਲਾਈਟਾਂ ਦਾ ਧਿਆਨ ਰੱਖਦੇ ਆ, ਪਰ ਜਿਹੜੇ ਆਹ ਬਹੁਤ ਚੰਗੇ ਆ ਜਿਹੜੇ ਨਿਕਲ ਜਾਂਦੇ। ਹਾਂਜੀ ਹਾਂਜੀ, ਤੇ ਰਾਹ ਦੇ ਵਿੱਚ ਆਪਾਂ ਨੂੰ ਮਿਲ ਗਿਆ ਜੀ ਕੁਲਫੀ ਵਾਲਾ, ਤੇ ਹੁਣ ਆਪਾਂ ਖਾਵਾਂਗੇ ਕੁਲਫੀ, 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 ਕਿਉਂਕਿ ਬਾਈ ਜੀ ਜੇ ਟਰੱਕ ਚਲਾ ਕੇ ਖੁੱਲ੍ਹਾ ਖਾਧਾ ਈ ਨਹੀਂ ਤਾਂ ਕੀ ਫਾਇਦਾ। ਕੋਨ ਖਾਧਾ ਜਾਊਗਾ 20-20 ਰੁਪਏ ਵਾਲੇ ਦੋ, ਹਮ ਦੋ ਹਮਾਰੇ ਦੋ ਕੋਨ, ਕੁਝ ਹੋਰ ਨਾ ਸਮਝ ਜਾਇਓ। ਲਓ ਵੀ ਵੀਰੋ, ਗਰਮੀ ਨੇ ਅੱਜ ਬਹੁਤ ਅੱਤ ਕਰਾਈ ਸੀ ਤੇ ਬਾਬੇ ਨਾਨਕ ਨੇ ਕਰ ਦਿੱਤੀ ਜੇ ਮਿਹਰ। ਮੀਂਹ ਵੀ ਐਨ ਕਹਿ ਲਓ ਵੀ ਦੜਾ ਦੜ ਦੜਾ ਦੜ ਡਮ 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 ਡਮ। ਸਾਡਾ ਵਾਈਪਰ ਵੀ ਰੋਂਦਾ ਵਿਚਾਰਾ, ਇਹ ਵੀ ਚੀਕਾਂ ਮਾਰਦਾ ਈ। ਤੇ ਬਾਕੀ ਹੁਣ ਜਿਹੜਾ ਆ ਸਫ਼ਰ ਤੁਹਾਨੂੰ ਹੌਲੀ ਹੌਲੀ ਆਪਾਂ ਸਾਰਾ ਦਿਖਾਉਂਦੇ ਆਂ ਹਨਾ, ਪਰ ਮੀਂਹ ਨੇ ਧੱਕ ਪਾ ਤੀ ਜੇ ਵੀਰੋ, ਧੱਕ। ਸਪੀਡਾਂ ਆਪਣੀਆਂ ਥੱਲੇ ਜੇ, 35 ਤੇ ਚੱਲ ਰਹੇ ਜੇ, 35 ਤੇ। ਲੇਲੈਂਡ ਦੀ ਮੌਜ ਆ ਜੀ, ਇਹ 35 ਤੇ ਵੀ ਵਿਚਾਰੀ ਤੁਰੀ ਰਹਿੰਦੀ, ਟਾਪ ਗੇਅਰ ਲੱਗਾ, 35 40, 35 40, 35 40 ਤੇ ਚੱਲਦੀ ਐ। ਲਓ ਬਾਈ ਜੀ, ਆਪਣਾ ਸ਼ੀਸ਼ਾ ਵਿਚਾਰਾ ਜਵਾਬ ਦੇ ਗਿਆ, ਪੇਚ ਇਹਦਾ ਟੁੱਟ ਗਿਆ, ਵਾਈਪਰ ਦੀ ਰੌਡ ਦੇ ਨਾਲ ਲੱਗ ਰਿਹਾ ਸੀਗਾ। ਦੇਖੋ ਕਿੰਨਾ ਕੁਝ ਹੁੰਦਾ ਏ ਡਰਾਈਵਰਾਂ ਦੇ ਨਾਲ ਵੀਰ ਜੀ। ਬਾਹਰ ਮੀਂਹ ਪੈ ਰਿਹਾ ਏ, ਧੱਕ ਪਈ ਏ ਮੀਂਹ ਦੀ, ਅੰਦਰ ਸਾਡਾ ਸ਼ੀਸ਼ਾ ਵਿਚਾਰਾ ਏਦਾਂ ਹੋ ਗਿਆ ਜੀ। ਹੁਣ ਸ਼ੀਸ਼ਾ ਸਾਨੂੰ ਲਾਉਣਾ ਪਊਗਾ, ਇਹਨੂੰ ਸਵੇਰੇ ਕਰਾਂਗੇ ਆਪਾਂ ਫਿੱਟ ਤੇ ਬਾਕੀ ਫਿਰ ਸ਼ੀਸ਼ਾ ਲਾਹ ਕੇ ਫੇਰ ਚੱਲਦੇ ਆਂ। ਹਾਂਜੀ ਹਾਂਜੀ ਬਾਈ ਜੀ, ਤੇ ਆਪਣੇ ਬਲਦੇਵ ਸਿੰਘ ਬਾਬਾ ਜੀ ਆ ਸੇਵਾਦਾਰ ਗਰੁੱਪ ਦੇ, ਬ੍ਰਦਰਜ਼ ਗਰੁੱਪ ਹੁਸ਼ਿਆਰਪੁਰ ਦੇ, ਤੇ ਆਪਣੀ ਕੁਦਰਤੀ ਰੱਬ ਵੱਲੋਂ ਅੱਜ ਮੁਲਾਕਾਤ ਵੀ ਹੋ ਗਈ ਹੈ ਕਿ ਨਹੀਂ ਜੀ?
ਮੀਂਹ ਵੀ ਬੜਾ ਪਵਾਇਆ।
ਮੀਂਹ ਵੀ ਬੜਾ ਪਵਾਇਆ। ਆਹੋ, ਏਦਾਂ ਈ ਆ ਨਾ ਫਿਰ, ਜਦੋਂ ਮੁਲਾਕਾਤਾਂ ਹੁੰਦੀਆਂ, ਮੀਂਹ ਪੈਂਦਾ ਤੇ ਬਾਕੀ
ਮਿਲੇ ਵੀ ਅਸੀਂ ਪੁਰਾਣਿਆਂ ਕਲਿੰਡਰੀ ਵਾਲੇ ਰੋਡ ਦੇ ਟਾਈਮ ਦੇ, ਇੱਧਰ ਇਹ ਰੋਡ ਦੇ, ਕਲਿੰਡਰੀ ਦੇ ਰੋਡ ਤੇ ਚੱਲੇ ਆ,
ਕਲਿੰਡਰੀ ਰੋਡ ਆ। ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਏਦਾਂ ਈ ਮਿਲਦੇ ਗਿਲਦੇ ਰਿਹਾ ਕਰੋ, ਗਰੁੱਪ 'ਚ ਮੈਸੇਜ ਪਾ ਦਿਆ ਕਰੋ, ਹੈ ਨਾ, ਕਿੱਥੇ ਆ ਗਿਆ। ਤੇ ਠੀਕ ਆ ਬਾਬਾ ਜੀ, ਹੁਣ 1 ਸਤੰਬਰ ਨੂੰ ਮਿਲਦੇ ਆਪਾਂ ਫਿਰ ਡਰਾਈਵਰ ਡੇ ਤੇ। ਠੀਕ ਆ ਜੀ, ਧੰਨਵਾਦ।
ਇਹ ਖਾਲੀ ਕਰਨ ਵਾਲੀ ਹੋ ਗਈ ਹੋਆ। ਭਰ ਚੁੱਕੀ ਹੈ ਜੀ। ਚਲੋ। ਹਾਂਜੀ ਹਾਂਜੀ ਵੀਰੋ, ਲਓ ਜੀ, ਹੁਣ ਅਗਲਾ ਦਿਨ ਚੜ੍ਹ ਗਿਆ ਜੀ ਤੇ ਆਪਾਂ ਗੱਡੀ ਖਾਲੀ ਕਰ ਰਹੇ ਆਂ। ਟਿਕਾਣੇ ਲਾਤੀ ਸੀ, ਰੈਡੀ ਸਟੈਡੀ ਹੋ ਗਏ ਆਪਾਂ, ਠੀਕ ਹੈ ਨਹੀਂ? ਕਿਉਂਕਿ ਤੁਹਾਨੂੰ ਪਤਾ ਵੀ ਸਰਦਾਰ ਬੰਦਾ ਫਿਰ ਪੱਗ ਪੁੱਗ ਬੰਨ੍ਹੀ ਹੋਵੇ, ਫੇਰ ਹੀ ਗੱਲਬਾਤ ਯੈਸ ਲੱਗਦੀ ਹੈ ਨਾ। ਤੇ ਗੱਡੀ ਖਾਲੀ ਹੋ ਰਹੀ, ਹੁਣ ਚਾਹ ਚੂਹ ਪੀਣ ਚੱਲੇ ਆਂ। ਨਹਾ ਨੂਹ ਲਿਆ ਸੀਗਾ ਹਨਾ, ਤੇ ਹੁਣ ਚਾਹ ਚੂਹ ਪੀ ਕੇ ਤੇ ਫਿਰ ਕਰਦੇ ਆਂ ਗੱਲਬਾਤ ਤੁਹਾਡੇ ਨਾਲ। ਦੇਖੋ ਬਾਈ ਜੀ, ਕਹਿੰਦੇ ਨਵਾਂ ਮੁੰਡਾ ਹੋਵੇ, ਨਵੀਂ ਗੱਡੀ ਹੋਵੇ, ਮਜ਼ਾ ਫੇਰ ਹੀ ਆਉਂਦਾ ਹਨਾ। ਗੱਡੀ ਆਪਣੀ ਖਾਲੀ ਹੋ ਰਹੀ ਆ ਤਾਂ ਜਵਾਨ ਧੋ ਰਹੇ, ਗੁੱਡੀਆਂ ਚਮਕਾ ਦਿੱਤੀਆਂ ਜੀ, ਐਨ ਲਿਸ਼ਕੂ ਲਿਸ਼ਕੂ ਕਰਦੀਆਂ ਜੀ। ਬਾਕੀ ਸੰਦ ਸੇੜਾ ਵੀ ਸਾਰਾ ਗੱਡੀਆਂ ਦਾ ਧੋ ਰਹੇ ਆ ਗੱਡੀ ਦਾ ਆਪਾਂ। ਇਹ ਵੀ ਵਿਚਾਰਾ ਗੰਦਾ ਹੋਇਆ ਸੀਗਾ। ਅੱਜ ਕਹਿ ਲਓ ਵੀ ਸਾਫ਼ ਸਫਾਈਆ ਚੱਲ ਰਿਹਾ ਜੀ। ਗੱਡੀ ਚਮਕਦੀ ਹੋਵੇ, ਮਜ਼ਾ ਫੇਰ ਹੀ ਆਉਂਦਾ ਏ ਚਲਾਉਣ ਦਾ। ਹਾਂਜੀ ਹਾਂਜੀ ਬਾਈ ਜੀ, ਗੱਡੀ ਖਾਲੀ ਕਰਕੇ ਹੁਣ ਆਪਾਂ ਤੁਰ ਪਏ ਆਂ ਵਾਪਸੀ ਹੁਸ਼ਿਆਰਪੁਰ ਵੱਲ ਨੂੰ। ਤੇ ਮੌਸਮ ਠੰਡਾ ਆ ਵੈਸੇ, ਪਾਣੀ ਤੁਹਾਨੂੰ ਦਿਖਾਉਂਦੇ ਆਪਾਂ। ਦੇਖੋ, ਪਾਣੀ ਪੁਲਾਂ ਦੇ ਥੱਲਿਓਂ ਲੰਘ ਰਹੇ ਨੇ। ਤੇ ਬਾਕੀ ਹੁਣ ਦੇਖਦੇ ਕੋਈ ਖਾਣੇ ਖੂਨੇ। ਸਵੇਰੇ ਪਰੌਂਠਾ ਖਾਧਾ ਸੀਗਾ, ਭੁੱਖ ਦੁਬਾਰਾ ਲੱਗ ਚੁੱਕੀ ਆ। ਤੇ ਭੁੱਖ ਨਾਲ ਲੜਦੇ ਹੋਏ ਆਪਾਂ ਸਫ਼ਰ ਕੱਢ ਰਹੇ ਆਂ। ਦੇਖਦੇ ਹੁਣ ਗਾਂਹ ਕੀ ਖਾਣ ਨੂੰ ਮਿਲਦਾ, ਉਹ ਫਿਰ ਤੁਹਾਨੂੰ ਦਿਖਾਵਾਂਗੇ। ਧੰਨਵਾਦ ਸਾਰਿਆਂ ਦਾ। ਹਾਂਜੀ ਹਾਂਜੀ, ਲਓ ਜੀ, ਹੁਣ ਆਪਾਂ ਲੰਗਰ ਛਕ ਲਿਆ ਜੀ ਬਾਬੇ ਨਾਨਕ ਦਾ। ਬਹੁਤ ਵਧੀਆ ਹਨਾ, ਮਨ ਨੂੰ ਸ਼ਾਂਤੀ ਆ। ਵਾਹਿਗੁਰੂ ਹਨਾ ਮਿਹਰ ਕਰੇ ਸਾਰੇ ਡਰਾਈਵਰ ਵੀਰਾਂ ਤੇ। ਤੇ ਹੁਣ ਆਪਾਂ ਲੱਗੇ ਆਂ ਟੋਲ ਟੈਕਸ ਤੋਂ ਤੁਰਨ। ਠੀਕ ਆ ਜੀ, ਹੁਸ਼ਿਆਰਪੁਰ ਜਾ ਕੇ ਮਿਲਾਂਗੇ ਫਿਰ ਤੁਹਾਨੂੰ।